ਕੋਨੇ ਕੋਨੇ ਤੋਂ ਆਏ ਸ਼੍ਰੋਮਣੀ ਖਾਲਸਾ ਦੇ ਪਰਿਵਾਰ ਦੇ ਮੈਂਬਰ ਤੇ ਬਾਦਲ ਖਾਲਸਾ ਦੇ ਮੈਂਬਰ ਸਹਿਬਾਨ ਪਤੀ ਅਨਸ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਪੰਸਾਬ ਬੋਟਲੇ ਹੋ ਗਏ ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਨੂੰ ਕਹਿੰਦੇ ਹਸਟਲ ਸੀ ਚੰਡੀਗੜ੍ਹ ਕਹਿੰਦੇ ਕਾਕਾ ਹੁਣ ਤੂੰ ਜਲਾਲਾਬਾਦ ਦਾ ਖੇੜਾ ਛੱਡੀ ਤੇ ਅੱਜ ਦੇ ਬਾਦ ਤੂੰ ਜੰਗਵਰੀ ਲੰਬੀ ਦੇ ਲਈ ਲੰਬੀ ਐਨਾ ਮਹਿਸੂਸ ਕਰਨ ਲੋਕ ਕਿ ਮੇਰੇ ਬਾਦ ਲਵਾਰਿਸ ਹੋ ਗਿਆ ਤੇ ਮੈਂ ਉਦੋਂ ਹੀ ਉਹਨਾਂ ਨੂੰ ਕਿਹਾ ਸੀ ਮੈਂ ਕਿਹਾ ਜੀ ਘਰ ਥੋੜਾ ਹੈ ਤੇ ਤੁਸੀਂ ਸੰਭਾਲਣਾ ਤੇ ਪਰ ਜਦੋਂ ਬੰਦੇ ਨੂੰ ਪਤਾ ਹੀ ਲੱਗ ਜਾਂਦਾ ਹੈ ਮੈਂ ਜਦੋਂ ਇੰਨਾ ਕਹਿਣਾ ਚਾਹੁੰ ਮੈਂ ਆ ਸਾਡਾ ਘਰ ਹੈ ਜੋ ਸੇਵਾ ਬਾਦਲ ਸਿੰਘ ਸਾਹਿਬ ਨੇ ਕੀਤੀ ਜੋ ਪਰਿਵਾਰ ਨੂੰ ਰੱਖਿਆ ਕੋਸ਼ਿਸ਼ ਕਰੂੰਗਾ ਕਿ ਉਹ ਤੋਂ ਵੱਧ ਮੈਂ ਸੇਵਾ ਕਰ ਸਕਾਂ ਮੈਨੂੰ ਕੋਈ ਲਾਲਚ ਸੱਤਾ ਦੇ ਲਈ ਨਹੀਂ ਹੈ ਮੁੱਖ ਮੰਤਰੀ ਬਣਨੀ ਨਹੀਂ ਹੈ ਮੈਨੂੰ 15 ਸਾਲ ਪਹਿਲੇ ਜਦ ਦੂਜੀ ਵਾਰ ਬਾਦਲ ਸਾਹਿਬ ਟੀ ਮਿਨਿਸਟਰ ਬਣੇ ਮੈਨੂੰ ਬੁਲਾਇਆ ਕਹਿੰਦੇ ਜੀ ਹਾਂ ਸੌ ਤੂੰ ਚੱਕ ਮੈਂ ਕਿਹਾ ਜੀ ਨਾ ਮੈਂ ਕਿਹਾ ਜੀ ਜਿੰਨਾ ਤੱਕ ਤੁਸੀਂ ਜਿਉਂਦੇ ਹੋ ਮੁੱਖ ਮੰਤਰੀ ਤੁਸੀਂ ਬੰਨ ਹੈ ਆ ਜਿਹੜੀ ਮਿਹਨਤ ਹੈ ਜੋ ਕਮਾਈ ਹੈ ਥੋੜੀ ਜਾਇਦਾਦ ਹੈ ਮੈਨੂੰ ਉਹਦੇ ਰਾਨ ਵੀ ਕਈ ਵਾਰ ਸਾਲ ਬਾਦ ਕਾਕਾ ਹੁਣ ਤੂੰ ਤੂੰ ਜੁੰਬਰੀ ਲੈ ਮੈਂ ਕਹਿ ਰਿਹਾ ਤੇ ਪ੍ਰਮਾਤਮਾ ਮੇਰ ਕਰਦਾ ਜੇ ਪਿਛਲੀ ਵਾਰ ਆਪਣੀ ਸਰਕਾਰ ਬੰਦੀ ਤੇ ਬਾਦਲ ਸਾਹਿਬ ਤੋਂ ਇੱਕ ਪਹਿਲੇ ਬਣਾਣਾ ਬਣਾਉਣਾ ਉਹਨਾਂ ਨੂੰ ਫਿਰ ਤੋਂ ਸੀ ਆਪਾਂ ਉਹਨਾਂ ਦੀ ਦੇਣ ਨਹੀਂ ਦੇ ਸਕਦਾ ਉਹ ਜਾ ਬਾਦਲ ਸਾਹਿਬ ਵਰਗਾ ਬੰਨਾ ਵੀ ਪੜਾ ਓਕੇ ਅਚਾ ਉਹਨੇ ਦਿਲੋਂ ਸੇਵਾ ਕੀਤਾ ਸੇਵਾ ਹੀ ਦਿਲੋਂ ਮੈਨੂੰ ਤਾਂ ਪਹਿਲੇ ਮੁੱਖ ਮੰਤਰੀ ਹੈ ਮੈਂ ਕਹਿੰਦਾ ਹਿੰਦੁਸਤਾਨ ਦੇ ਇਤਿਹਾਸ ਵਿੱਚ ਜਿਨ੍ਹਾਂ ਨੇ ਆਪਣੇ ਸੂਬੇ ਨਾਲ ਦਿਲੋਂ ਸੇਵਾ ਕੀਤੀ ਤੇ ਦਿਲੋਂ ਜਦੋਂ ਸਰਕਾਰ ਬਣਦੀ ਸੀ ਸਮਝਦੇ ਸੀ ਕਿ ਮੇਰੀ ਹੁਣ ਜ਼ਿੰਮਵਾਰੀ ਬਣ ਗਈ ਪੰਜਾਬ ਨੂੰ ਤੇ ਗਰੀਬ ਨੂੰ ਕਿਸਾਨ ਨੂੰ ਵਪਾਰੀ ਨੂੰ ਸੂਬੇ ਨੂੰ ਅੱਗੇ ਲੈ ਕੇ ਜਾਣਾ ਇੱਥੇ ਮੁੱਖ ਮੰਤਰੀ ਬੰਦੇ ਆ ਮੁੱਖ ਮੰਤਰੀ ਦੀ ਬਾਕ ਪੂਰਾ ਕਰਨ ਵਰਤੇ ਬਿਲਕੁਲ ਕੰਡੀਆਂ ਆ ਗਈਆਂ ਪੁਲਿਸ ਆ ਗਈ ਦੂਜੀਆ ਗੱਲਾਂ ਮੁੱਖ ਮੰਤਰੀ ਜਿੰਨੇ ਮਰਜ਼ੀ ਦੇਖ ਲੋ ਭਵੇਂ ਕੈਪਟਨ ਹੈ ਭਵੇਂ ਆ ਹੁਣ ਭਗਵੰਤ ਮਾਨ ਆ ਉਹ ਮੁੱਖ ਮੰਤਰੀ ਬੰਦੇ ਟੋਰ ਵਾਸਤੇ ਬਾਦਲ ਸਾਹਿਬ ਬੰਦੇ ਦੀ ਸੇਵਾ ਵਾਸਤੇ ਇੰਨੀ ਗਰਮੀ ਵਿੱਚ ਅਫਸਰ ਥੱਕ ਜਾਂਦੇ ਉਹਨਾਂ ਨੇ ਤੁਹਾਡੇ ਕੋਲ ਆ ਕੇ ਬਹਿ ਜਾਣਾ ਤੇ ਬਹਿ ਕੇ ਸਵੇਰ ਤੋਂ ਲੱਗ ਜਾਣਾ ਮੈਨੂੰ ਤਾਂ ਅੱਪਰ ਵੀ ਥੱਕ ਜਾਈਦਾ ਸੀ ਫਿਰ ਉਹ ਨਹੀਂ ਥੱਕਦੇ ਸੀ ਉਹਨਾਂ ਅਧਮਿਸ਼ੜੀ ਸੀ ਮੈਂ ਮੈਨੂੰ ਯਾਦ ਹੈ ਆ ਬਾਦਲ ਸਾਹਿਬ ਜਦੋਂ ਪਿਛਲੇ ਇਲੈਕਸ਼ਨ ਹਾਰੇ ਮੈਨੂੰ ਬੜਾ ਮੈਂ ਵੀ ਆਪਣਾ ਅਫਸਰ ਸੀ ਮੈਨੂੰ ਆਪਣੀ ਹਾਰ ਦਾ ਅਫਸਰ ਦੁਖਣੀ ਸੀ ਮੈਨੂੰ ਉਹਨਾਂ ਦੀ ਹਾਰ ਦਾ ਕਿ ਮੈਂ ਸਮਝਿਆ ਕਿ ਯਾਰ ਉਹਨਾਂ ਨੂੰ ਖੜਾ ਹੀ ਨਹੀਂ ਕਰਨਾ ਉਹਨਾਂ ਦੀ ਤੇ ਮੈਂ ਆਪਣੇ ਕਮਰੇ 'ਚ ਬੈਠਾ ਬੜਾ ਉਦਾਸੀ 11 ਵਜੇ 11 ਵਜੇ ਰਿਜ਼ਲਟ ਪਤ ਲੱਗਿਆ ਸੀ 12 ਵਜੇ ਮੇਰੇ ਕੋਲੇ ਹੌਲੀ ਹੌਲੀ ਦੁਰਦੇ ਮੇਰੇ ਕਮਰੇ ਚ ਆ ਗਏ ਪੁੱਛਿਆ ਕਿ ਆਪੇ ਸੁਪੀਰ ਤੇ ਭੈਰ ਮੰਜੇ ਤੇ ਮੈਨੂੰ ਆ ਕੇ ਕਹਿੰਦੇ ਆ ਜਿਹੜਾ ਹੈਗਾ ਯੂਕਰੇਨ ਆ ਦੇ ਨਾਲ ਬੈਠੇ ਕਹਿੰਦੇ ਯੂਕਰੇਨ ਦਾ ਰਾਸ਼ਟਰਪਤੀ ਦੀ ਫੋਟੋ ਮਿਲ ਜੂ ਮੈਂ ਤਾਂ ਕਿਹਾ ਕਿ ਇਹ ਜਦ ਹਾਰੇ ਪੈ ਤੁਹਾਨੂੰ ਯੂਕਰੇਨ ਦੇ ਰਾਸ਼ਟਰਪਤੀ ਦੀ ਫੋਟੋ ਚਾਹੀਦੀ ਹੈ ਮੈਂ ਕਿਹਾ ਮੈਂ ਬੈਠ ਸਕਦਾ ਹਾਂ ਇਹਦੇ 100 ਰੁਪਏ ਆਪਾਂ ਤੁਹਾਨੂੰ ਯੂਕਰੇਨ ਦੀ ਕਹਿੰਦਾ ਮੈਨੂੰ ਚਾਹੀਦੀ ਹੈ ਮੈਂ ਕਿਹਾ ਛੋਨ ਨੂੰ ਕੋਈ ਚਾਹੀਦੀ ਹੈ ਤੇ ਸਾਰੇ ਹਾਰੇ ਪੈ ਤੁਸੀਂ ਵੀ ਯਾਰਗੇ ਤੇ ਮੈਂ ਵੀ ਯਾਰ ਗਿਆ ਉਹ ਕਹਿੰਦੇ ਮੈਂ ਆਪਣੇ ਕਮਰੇ ਚ ਲਾਉਣੀ ਹੈ ਮੈਂ ਕਿਹਾ ਆਪਾਂ ਕੋਈ ਕਿਸੇ ਦੀ ਫੋਟੋ ਲਾਉਣੇ ਆ ਮਾਪੁਰਗਦੀ ਲਾਉਣੇ ਤੇ ਯੂਕਰੇਨ ਦੀ ਰਾਸ਼ਟਰਪਤੀ ਦੀ ਮੈਂ ਕਿਹਾ ਕਿਉਂ ਲਾਉਣੀ ਹੈ ਕਹਿੰਦਾ ਦੇਖ ਉਹ ਬੰਦਾ ਬੜਾ ਮਨ ਦੇਖਿਆ ਭਾਵੇਂ ਉਹਨੂੰ ਪਤਾ ਹੈ ਮੈਂ ਭਾਵੇਂ ਜੰਗ ਲੱਗ ਹਾਰ ਰਹੇ ਆ ਮੈਂ ਰਸ਼ੀਆ ਨਾਲ ਲੜ ਰਿਹਾ ਏਡਾ ਕੁ ਮੁਲਖ ਹੈ ਮੱਖੀ ਜਿਡਾ ਰਸ਼ੀਆ ਦੇ ਸਾਹਮਣੇ ਕਹਿੰਦਾ ਪ੍ਰਵਾਹ ਨਹੀਂ ਕਰ ਰਿਹਾ ਡਟ ਕੇ ਲੜ ਰਿਹਾ ਉਹ ਇੱਕ ਸਨੇਹ ਦੇਣਾ ਚਾਹੁੰਦੇ ਸੀ ਮੈਨੂੰ ਕਹਿੰਦਾ ਹਾਰ ਦਾ ਕੀ ਫਰਕ ਪੈਂਦਾ ਤੂੰ ਦੇ ਡਟ ਉਹਨੂੰ ਪਤਾ ਕਿ ਮਨ ਮਰ ਜਣਾ ਓਦੋਂ ਦਾ ਕੋਈ ਅਮਰੀਕਾ ਮਰੂਕਣੇ ਅਸਲਾ ਨਹੀਂ ਦਿੱਤਾ ਜੀ ਓਦੋਂ ਤੇ ਇਕੱਲਾ ਉਹਨਾਂ ਕੋਲ ਹੀ ਸੀ ਦੋ ਥੋੜਾ ਮੋਟਾ ਜਾ ਰਸ਼ੀਅਨ ਪੈ ਗਿਆ ਸੀ ਮਗਰ ਉਹਨਾਂ ਦੇ ਉਹਨੂੰ ਪਤਾ ਸੀ ਪੱਕਾ ਮਰਨਾ ਹੈ ਪਰ ਉਹਨੇ ਵੇਲ ਨਹੀਂ ਛੱਡਿਆ ਲੜਾਈ ਲੜਦਾ ਰਿਹਾ ਫਿਰ ਮੈਂ ਸੋਚਿਆ ਇੱਕ ਅਗਲੇ ਦਿਨ ਮੈਂ ਕਿਹਾ ਗੱਲ ਤਾਂ ਉਹਨਾਂ ਦੀ ਆ ਕਹਿਣ ਦੀ ਸੀ ਕਿ ਉਹਨਾਂ ਨੇ ਕਿਹੜੇ ਫੋਟੋ ਨਾਲ ਕੀ ਕਰਨਾ ਤੇ ਅਗਲੇ ਦਿਨ ਮੈਨੂੰ ਕਹਿੰਦੇ ਟੈਲੀਫੋਨ ਕੀਤਾ ਬਲਕਰ ਜਿਹੜੇ ਆਪਣੇ ਸਟਾਫ ਹੈ ਕਿ ਮੈਂ ਧੰਨਵਾਦੀ ਦੌਰਾਨ ਸ਼ੁਰੂ ਕਰਨਾ ਉਹਦੇ ਬਾਅਦ ਸਾਰਿਆਂ ਦੇ ਘਰੇ ਧੰਨਵਾਦ ਖੰਗਗੇ ਇਹ ਜਾ ਵਰਨਾ ਬਹੁਤ ਔਖਾ ਮੇਰੇ ਵਰਗੇ ਨੂੰ ਗੁੱਸਾ ਜਦਦਾ ਸਾਰ ਬੰਦੇ ਨੂੰ ਜੁੱਸਾ ਜਣ ਜਾਂਦਾ ਹੈ ਕਿ ਇੰਨੀ ਸੇਵਾ ਕਿੱਥੋਂ ਨਹੀਂ ਦੇਖੋ ਇਹ ਜਾਂ ਇਨਸਾਨ ਮੈਨੂੰ ਕਈ ਵਾਰ ਦੇਖਦਾ ਹੁਣਾ ਲੋਕੀ ਉਬਲਦੇ ਹੁੰਦੇ ਹੁੰਦੇ ਜਿਵੇਂ ਨਾ ਐਕਟੀ ਦਾ ਬਾਲ ਸਾਡੇ ਲੜਕੇ ਆਉਣਾ ਜਦੋਂ ਕਮਰੇ ਵੜ ਗਏ ਬਰਫ ਨੂੰ ਠੰਡਾ ਕਰ ਦਿੰਦੇ ਕਰ ਦਿੰਦੇ ਸੀ ਜੀ ਜਿਹੜਾ ਕਹਿੰਦਾ ਕਿੰਨੇ ਗੁੱਸੇ ਆਉਂਦਾ ਮੈਂ ਆ ਲੜਕੇ ਆਉਣਾ ਬਾਲ ਸਾਹਿਬ ਨਾਲ ਉਹ ਕੰਮ ਹੀ ਭੁੱਲ ਜਾਂਦਾ ਸੀ ਲੜਨਾ ਕਿਦੇ ਵਾਸਤੇ ਹੈ ਐਡੀ ਸ਼ਖਸੀਅਤ ਮੈਨੂੰ ਲੱਗਦਾ ਆਪਣਾ ਬਹੁਤ ਵੱਡਾ ਘਾਟਾ ਪੰਜਾਬ ਨੂੰ ਹੋਇਆ ਮੈਨੂੰ ਸਹੀ ਦੱਸਾਂ ਪੰਜਾਬ ਉਹਨਾਂ ਨੂੰ 10-15 ਸਾਲ ਹੋ ਰਹੇ ਨੇ ਮੁੱਖ ਮੰਤਰੀ ਆਪਣਾ ਸੂਬਾ ਬਹੁਤ ਦਸਿਆ ਜਾਣਾ ਸੀ ਅੱਜ ਕੱਲ ਆਪਣੇ ਲੋਕਾਂ ਦੀ ਸੋਚ ਹੀ ਪਤਾ ਨਹੀਂ ਕਿਹਜੀ ਹੋ ਗਈ ਹੈ ਕਿ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰ ਸਕਦੇ ਹੁਣ ਮੈਂ ਕੱਲ ਸੋਚ ਰਿਹਾ ਸੀ 1 ਜੂਨ ਹਾਂ ਦਰਬਾਰ ਸਾਹਿਬ ਤੇ 40 ਸਾਲ ਪਹਿਲੇ ਹਮਲਾ ਕੀਤਾ ਕਾਂਗਰਸ ਪਾਰਟੀ ਨੇ ਤੇ ਕਾਂਗਰਸ ਨੂੰ ਵੋਟਾਂ ਪਾਉਣ ਲਈ ਸਿੱਖੀ ਹੈ ਤੇ ਉਹਨਾਂ ਨੂੰ ਜਿਤਾਉਣ ਲਈ ਸਿੱਖ ਹੈ ਸੱਤ ਸੀਟਾਂ ਜਤਾ ਗਿਆ ਮਾਝੇ ਚ ਅੰਮ੍ਰਿਤਸਰ ਸੀਟ ਸਿੱਖਾਂ ਨੇ ਵੀ ਕਾਂਗਰਸ ਨੂੰ ਜਿੱਤਿਆ ਜਿਹਨੇ ਟਿਕਟ ਉੱਪਰ ਪਾਉਣ ਉਸੇ ਦਿਨ ਤੇ ਫਿਰ ਆਪਾਂ ਫਿਰ ਕੀ ਕਹ ਸਕਦੇ ਜੇ ਆਪ ਕੋਈ ਕਹਾਂ ਉਹ ਗੁਰਦਾਸਪੁਰ ਸਾਰਾ ਦੇਖੋ ਸਾਰਾ ਉਹ ਲੈ ਕੇ ਗਿਆ ਸਾਰੇ ਸਿੱਖ ਨੇ ਮਗਰ ਕਾਂਗਰਸ ਤੇ ਕਾਂਗਰਸ ਤੇ ਕਾਂਗਰਸ ਦਾ ਪਰ ਆਪ ਨੂੰ ਕੋਈ ਨਹੀਂ ਕੀ ਹੋ ਗਈ ਗਿਆ ਜੇ ਐਡੀ ਵੱਡੀ ਗੱਲ ਲੋਕੀ ਕੋਈ ਨਹੀਂ ਫਿਰ ਕੰਮਾਂ ਦੀ ਨਿਕਦਰ ਤਾਂ ਕੋਈ ਪੁੱਛਦਾ ਕੁਝ ਨਹੀਂ ਕਿਸਨੇ ਹੁਣ ਤੁਸੀਂ ਦੇਖੋ ਝਾੜੂ ਵਾਲੇ ਨੇ ਡੱਕਾ ਨਹੀਂ ਤੋੜਿਆ ਆਪ ਨੂੰ ਸਮਝਣ ਦੀ ਲੋੜ ਹੈ ਕਿ ਕਿਉਂ ਆਖ ਕੇ ਕਿਉਂ ਆਪਣਾ ਸੂਬਾ ਪਿੱਛੇ ਜਾ ਰਿਹਾ ਹੈ ਸੂਬਾ ਆਪਣੇ ਜਨਤਾ ਦੀ ਸੋਚ ਕਰਕੇ ਆਪਾਂ ਮੈਰਿਟ ਤੇ ਫੈਸਲਾ ਕਰਨੀ ਰੇ ਚੱਕੇ ਤੇ ਮਾੜੇ ਦੀ ਆਈ ਨਹੀਂ ਪਛਾਣਦੇ ਕਿ ਆਪਣੇ ਦੁਸ਼ਮਣ ਕੌਣ ਹੈ ਦੁਸ਼ਮਨ ਨੂੰ ਤਕੜਾ ਕਰੀ ਜਾਣਾ ਤੇ ਜਿਹੜਾ ਕੰਮ ਕਰਦਾ ਉਹਨੂੰ ਥੱਲੇ ਲਾਉਣਾ ਜਿਹੜੇ ਲਾਰੇ ਲਾਉਂਦਾ ਉਹਨੂੰ ਅੱਗੇ ਕਰਨਾ ਐ ਜੀ ਸਿਆਸਤ ਨਹੀਂ ਹੀ ਆਪਾਂ ਨੇ ਸੂਬੇ ਨੂੰ ਮਾਰਿਆ ਪਰ ਲੰਬੀ ਸਿਆਸਤ ਦੀ ਗੱਲ ਬਾਤ ਕਰਾਂਗੇ ਪਰ ਥੋੜਾ ਦਿਨੋਂ ਤੇ ਗੱਲ ਕਰਾਂ ਮੈਂ ਕਹਿੰਦਾ ਸਾਰੇ ਜਿੱਤੇ ਅੱਛਾ ਇੱਕ ਖੋਰ ਗੱਲ ਹੈ ਤੁਸੀਂ ਇੱਕ ਨੀ ਇਹ ਨਿਆਰਾ ਹੀ ਗੋਬੀ ਲਿਆ ਹੈ ਤੁਸੀਂ ਬਦੁਖਾਂ ਆਪਣੇ ਇੱਕ ਦੂਜੇ ਨਾਲ ਨਹੀਂ ਕੱਟੀਆਂ ਦੂਜੇ ਵਿਰੋਧੀਆਂ ਹੀ ਰੱਖੀਆਂ ਇੱਕ ਦੀ ਜਿਹੜੀ ਬਹੁਤ ਹੀ ਗੱਲ ਹੈ ਕਿਉਂਕਿ ਪਹਿਲੇ ਦਾ ਪਹਿਲੇ ਦਾ ਮੱਲੇ ਦਾ ਪਹਿਲੇ 15 ਦਿਨ ਇਲੈਕਸ਼ਨ ਦੇ ਇੱਕ ਦੂਜੇ ਨੂੰ ਮਾਰਨ ਦੇ ਲੱਗ ਜਾਂਦੇ ਫਿਰ ਮਸਾ ਹੌਲੀ ਹੌਲੀ ਕਰਿੰਦੀਆਂ ਹੈ ਹੈ ਪਰ ਇੱਕ ਹੀ ਪਹਿਲੀ ਐ ਰੱਖਿਆ ਸੀ ਤੁਸੀਂ ਅੱਛਾ ਨਾਲੇ ਮਸਾ ਕੀ ਹੈ ਐ ਪਰਵਾਹ ਦਾ ਪਾਈਕੇ ਲੜਕੇ ਕਕਰਾਂਗੇ ਕੀ ਕੁਜ ਇਹਨਾਂ ਉੱਥੇ ਹੀ ਆਉਣਾ ਹੈ ਉਸੇ ਘਰ ਆਉਣਾ ਹੈ ਉੱਥੇ ਹੀ ਰੋਟੀ ਖਾਣੀ ਹੈ ਉੱਥੇ ਹੀ ਆਪਾ ਆਉਣਾ ਹੈ ਜੇ ਆਉਣਾ ਹੀ ਉਥੇ ਆਪ ਲੜੀਏ ਕਿ ਸੁਹਾਂਤੇ ਯਾਰ ਮਾਧਮਾ ਇਹਨਾਂ ਦਾ ਤਾਂ ਤੁਹਾਨੂੰ ਕੋਈ ਤਕਲੀਫ ਹੋਏ ਕੋਈ ਖੁਸ਼ੀ ਹੋਏ ਅਸੀਂ ਤੁਹਾਡੇ ਨਾਲ ਖੜੇ ਹਾਂ ਬੋਲੇ ਹਾਂ ਮੈਨੂੰ ਲੱਗਦੀ ਨਾ ਤੁਸੀਂ ਜਿਵੇਂ ਤੁਹਾਡੇ ਮਨ ਚ ਮੈਨੂੰ ਲੱਗਦਾ ਸੀ ਕੋ ਗੁੱਸਾ ਹੈ ਕਿ ਬਾਪੂ ਬਾਦਲ ਨੂੰ ਐਸੇ ਬੰਦੇ ਨੇ ਹਰਾਇਆ ਹੈ ਉਹ ਮਲਾ ਦਾ ਗੁੱਸਾ ਤੁਸੀਂ ਮੇਥੋਂ ਨਾਲ ਮੇਥੋਂ ਜ਼ਿਆਦਾ ਗੁੱਸਾ ਤੁਹਾਡੇ ਹੀ ਸੀ ਮਲਾ ਦਾ ਤੇ ਤੁਸੀਂ ਐ ਪੈ ਗਏ ਚਿੰਮੜ ਕੇ ਜੇ ਫੌਜਾਂ ਹੁੰਦੀਆਂ ਨਾ ਦੇਖੋ ਤੁਸੀਂ ਨਾ ਮੈਂ ਦੇਖਿਆ ਨਾ ਬੀਬਾ ਜੀ ਨੇ ਤੁਸੀਂ ਆਪਣੇ ਆ ਹਲਕੇ ਨੇ ਆਪ ਹੀ ਲੜਿਆ ਕੋਈ ਅਜੀ ਨਾ ਹੈ ਨਹੀਂ ਸੀ ਤੁਸੀਂ ਲੜਿਆ ਜਿਹੜੀ ਵੱਡੀ ਗੱਲ ਹੈ ਤੁਸੀਂ ਲੜਿਆ ਤੇ ਬੀਬੀਆਂ ਦਾ ਬਹੁਤ ਮਾਣ ਹੈ ਬੀਬੀਆਂ ਆਪਣੇ ਐਕਟੀ ਨਾਲ ਜੇ ਫੌਜਾਂ ਅਟੈਕ ਹੁੰਦਾ ਬੀਪੀਆਂ ਦਾ ਇਤਰੋ ਟੈਕ ਸੀ ਮੁੰਡਿਆਂ ਦਾ ਇਤਰ ਸੀ ਬਜ਼ੁਰਗਾਂ ਨੇ ਆਪਣੇ ਅਟੈਕ ਕੀਤੇ ਸੀ ਮਲਾਂ ਉਹਨੂੰ ਦੁਸ਼ਮਣ ਨੂੰ ਖੰਗ ਨਹੀਂ ਦਿੱਤਾ ਪਤਾ ਹੀ ਲੱਗਿਆ ਕਿੱਥੋਂ ਗੋਲੀਆਂ ਵੱਜੀਆਂ ਜਾਂਦੀਆਂ ਹਾਂਜੀ ਪਰ ਲੰਬੀ ਵਾਲੇ ਘੱਟ ਬਣਾ ਕੇ ਜਿੰਨਾ ਤੱਕ ਰੋਟੀ ਖਵਾਈ ਜਾਓ ਜਿੰਨਾ ਤੱਕ ਮੂਹਰ ਨਹੀਂ ਪਾਉਂਦੇ ਤੁਸੀਂ ਜੋ ਜੱਥੇਬੰਦੀ ਆਕਾਲੀ ਦਲ ਕੋਣੀ ਐ ਐਜੀ ਜੱਥੇਬੰਦੀ ਕਿਸੇ ਕੋਲੇ ਨਹੀਂ ਐ ਜੇ ਮਰਜੀ ਬੜੇ ਆਪਣੇ ਕੋਲੇ ਐ ਐ ਜੇ ਮਰਜੀ ਬੜੇ ਕਿਸੇ ਕੋਲੇ ਨਹੀਂ ਕਰਕੇ ਆ 2.5 ਸਾਲ ਮੈਂ ਤਾਂ ਪੂਰੇ ਪੰਜਾਬ ਜਾਣਾ ਪਿਆ ਤੁਸੀਂ ਵੀ ਆ ਜਿਹੜਾ ਜਿਹੜਾ ਬਠਿੰਡਾ ਪਾਲਿ ਉਹਨ ਮੁਖ ਸਰ ਸਾਰਾ ਨੇੜੇ ਤੇੜੇ ਲੰਬੀ ਵਾਲਿਓ ਜੇ ਤੁਸੀਂ ਮੁੱਖ ਮੰਤਰੀ ਬਣਨਾ ਹੈ ਉਹ ਟੋਰ ਦੇਖਣੀ ਆ ਜਿਵੇਂ ਪਹਿਲੇ ਸੀ ਤੇ ਫਿਰ ਤੁਸੀਂ ਆ 20 25 ਹਲਕੇ ਤਾਂ ਤੁਸੀਂ ਹੀ ਸੰਭਾਲ ਕੇ ਰੱਖਣੇ ਆ ਸਾਰੇ ਨਾਲ ਜਿੱਥੇ ਰਿਸ਼ਤਦਾਰੀ ਕਰਨੀ ਆ ਦੇਖਣਾ ਸਾਬਣਾ ਦੇਖਣੀ ਆ ਤੋੜ ਕੇ ਹੀ ਆਉਣਾ ਇਹਨੂੰ ਕਿਸੇ ਨੂੰ ਸੁੱਕਾ ਟੱਪੜ ਨਹੀਂ ਦੇਣਾ ਦੇਖਣਾ ਕਿ ਆ ਇਹਨਾਂ ਦੇ ਕਾਲੀ ਬਣਾਉਣਾ ਹੀ ਬਣਾਉਣਾ ਆਪਾਂ ਮਿਸ਼ਨ 27 ਤੇ ਆਪਣਾ ਬਾਈ ਇਲੈਕਸ਼ਨ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ